ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life channel ਤੇ। ਦੋਸਤੋ, ਸਾਡੇ ਸੈਂਟਰ ਆਇਆ ਕੋਈ ਵੀ ਭੈਣ ਭਰਾ ਜਦੋਂ ਤੰਦਰੁਸਤੀ ਦੇ ਰਾਹ ਤੁਰਦਾ ਹੈ ਤਾਂ ਤੁਹਾਡੇ ਨਾਲ ਅਸੀਂ ਉਹਦਾ ਰਾਬਤਾ ਜ਼ਰੂਰ ਕਰਾਉਣੇ ਆ। ਅੱਜ ਸਾਡੇ ਨਾਲ ਮੌਜੂਦ ਨੇ ਸਰਦਾਰ ਰਛਪਾਲ ਸਿੰਘ, ਇਹ ਅੱਠ ਨੰਬਰ ਚੁੰਗੀ ਫਿਰੋਜ਼ਪੁਰ ਨਵਾਂ ਪੂਰਬਾ ਪਿੰਡ ਨਾਲ ਸੰਬੰਧ ਰੱਖਦੇ ਨੇ।
ਨਵਾਂ ਨਵਾਂ ਹਾਂਜੀ।
ਇਹ ਕਾਫੀ ਸਮੱਸਿਆਵਾਂ ਲੈ ਕੇ ਆਏ ਸੀ ਸਾਡੇ ਸੈਂਟਰ ਤੇ। ਜਿਹੜੀ ਵੱਡੀ ਸਮੱਸਿਆ ਸੀ ਉਹ ਸ਼ੂਗਰ ਸੀ। ਇਹਨਾਂ ਦੀ ਸ਼ੂਗਰ ਕਾਫੀ ਹਾਈ ਰਹਿੰਦੀ ਸੀ, ਉਹਦੇ ਤੋਂ ਲਗਾਤਾਰ ਦਵਾਈਆਂ ਖਾਂਦੇ ਸੀ। ਇਹਨਾਂ ਨਾਲ ਗੱਲਬਾਤ ਕਰਾਂਗੇ। ਗੱਲਬਾਤ ਤੇ ਜਾਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਜ਼ਰੂਰ ਕਰੋ। ਹਾਂਜੀ ਭਾਜੀ, ਤੁਹਾਡਾ ਸਵਾਗਤ ਹੈ ਪਹਿਲਾਂ ਸਾਡੇ ਚੈਨਲ ਤੇ।
ਹਾਂਜੀ। ਹਾਂਜੀ।
ਤੇ ਹੁਣ ਆਪ ਦੱਸੋ ਵੀ ਕਿਹੜੀ ਕਿਹੜੀ ਮੁਸ਼ਕਲ ਸੀ ਜਦੋਂ ਤੁਸੀਂ ਸਾਡੇ ਸੈਂਟਰ ਆਏ ਹੋ?
ਜ਼ਿਆਦਾ ਤਾਂ ਸ਼ੂਗਰ ਸੀ, ਮਤਲਬ ਤਿੰਨ ਚਾਰ ਪੰਜ ਸਾਲ ਤੋਂ ਇਹ ਤਿੰਨ ਸੌ ਤੋਂ ਵੀ ਉੱਪਰ ਰਹਿੰਦੀ ਸੀ।
ਸ਼ੂਗਰ ਚਾਰ ਪੰਜ ਸਾਲ ਤੋਂ ਤਿੰਨ ਸੌ ਤੋਂ ਉੱਪਰ ਰਹਿੰਦੀ ਸੀ।
ਹਾਂਜੀ, ਹੁਣ ਮਤਲਬ ਕੋਈ ਦੋ ਸੌ ਤੋਂ ਥੱਲੇ ਆ, ਦੋ ਸੌ ਦੇ।
ਹੁਣ ਦੋ ਸੌ ਤੋਂ ਥੱਲੇ ਰੋਟੀ ਖਾ ਕੇ ਆ।
ਹਾਂਜੀ, ਕਦੀ ਦੋ ਸੌ ਹੁੰਦੀ ਹੈ, ਕਦੀ ਇੱਕ ਸੌ ਅੱਸੀ ਹੁੰਦੀ ਹੈ।
ਇੱਕ ਸੌ ਅੱਸੀ ਤੱਕ, ਦੋ ਸੌ ਤੱਕ ਆ ਗਈ ਇਹਨਾਂ ਦੀ ਸ਼ੂਗਰ, ਔਰ ਅਗਲੇ ਕੁਝ ਮਹੀਨਿਆਂ 'ਚ ਇਹ ਸ਼ੂਗਰ ਤੋਂ ਬਿਲਕੁਲ ਨਿਜਾਤ ਪਾ ਲੈਣਗੇ। ਸਾਡੀ ਟਰੀਟਮੈਂਟ ਹੈ ਜੋ, ਇਸ ਤੋਂ ਪਹਿਲਾਂ ਵੀ ਅਨੇਕਾਂ ਪੇਸ਼ੈਂਟ ਸ਼ੂਗਰ ਵਾਲੇ ਠੀਕ ਹੋ ਕੇ ਗਏ ਨੇ, ਇਹ ਵੀ ਜ਼ਰੂਰ ਠੀਕ ਹੋ ਜਾਣਗੇ। ਇਸ ਤੋਂ ਇਲਾਵਾ ਹੋਰ ਕੀ ਸਮੱਸਿਆ ਸੀ ਤੁਹਾਡੇ?
ਬਾਕੀ ਸ਼ੂਗਰ ਨਾਲ ਹੀ ਆ ਪੈਰ ਨੂੰ ਨੁਕਸ ਪਿਆ ਸੀ।
ਇਹਨਾਂ ਦਾ ਪੈਰ ਜਕੜਿਆ ਹੋਇਆ ਸੀ, ਪੈਰ ਮੁੜਦਾ ਨਹੀਂ ਸੀ।
ਸ਼ੂ ਸ਼ੂਗਰ ਨਾਲ ਹੁਣ ਇਹ ਮਤਲਬ ਚੱਲਦਾ।
ਹੁਣ ਪੈਰ ਦੇ ਵਿੱਚ ਪੂਰੀ ਮੂਵਮੈਂਟ ਆ ਗਈ ਹੈ, ਪੂਰਾ ਹਿੱਲ ਰਿਹਾ ਹੈ, ਸਾਰੀਆਂ ਉਂਗਲਾਂ ਹਿੱਲ ਰਹੀਆਂ ਨੇ।
ਵਿੱਚੋਂ ਮੰਨ ਲਓ ਇੱਕ ਸਾਲ ਤਾਂ ਮੈਂ ਸੋਟੀ ਨਾਲ ਤੁਰਦਾ ਰਿਹਾ।
ਇੱਕ ਸਾਲ ਸੋਟੀ ਨਾਲ ਤੁਰਦੇ ਰਹੇ ਹੋ।
ਉਹ ਮਤਲਬ ਹੁਣ ਸਾਲ ਕੁ ਹੋ ਗਿਆ ਸੋਟੀ ਤੋਂ ਬਿਨਾਂ ਤੁਰਦੇ, ਹੁਣ ਬਿਲਕੁਲ ਥੋੜ੍ਹਾ ਜ਼ੋਰ ਪੈਣ ਲੱਗ ਪਿਆ।
ਮਤਲਬ ਲੱਤ ਮਹਿਸੂਸ ਕਰਦੀ ਹੈ ਕਿ ਤਾਕਤ ਆ ਗਈ ਇਹਦੇ 'ਚ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਪਹਿਲਾਂ ਇੱਕ ਸਾਲ ਤਾਂ ਬਿਲਕੁਲ ਸੋਟੀ ਨਾਲ ਚੱਲੇ।
ਸੋਟੀ ਨਾਲ। ਹੋਰ ਬਾਕੀ ਕਲਾਸ 'ਚ ਤੁਸੀਂ ਲਗਭਗ ਡੇਲੀ ਆ ਰਹੇ ਹੋ, ਸਰੀਰ ਲੱਗਦਾ ਚੁਸਤ ਦਰੁਸਤ, ਨੀਂਦ ਠੀਕ ਆ ਰਹੀ ਹੈ?
ਹਾਂਜੀ ਹਾਂਜੀ। ਨੀਂਦ ਤਾਂ ਬਿਲਕੁਲ ਠੀਕ ਹੈ।
ਦੋਸਤੋ, ਸ਼ੂਗਰ ਠੀਕ ਹੋ ਸਕਦੀ ਹੈ ਔਰ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਕਿ ਜਿਹੜਾ ਵੀ ਭੈਣ ਭਰਾ ਸਾਡੇ ਸੈਂਟਰ ਆਵੇਗਾ, ਜੇ ਤੁਸੀਂ ਦੂਰ ਰਹਿੰਦੇ ਹੋ ਤੇ ਕੁਝ ਦਿਨਾਂ 'ਚ ਆ ਕੇ ਜੋ ਅਸੀਂ ਕਿਰਿਆਵਾਂ ਦੱਸਾਂਗੇ ਸਿੱਖ ਲਵੋ, ਉਸ ਤੋਂ ਬਾਅਦ ਘਰੇ ਜਾ ਕੇ ਕਰਦੇ ਰਹੋ, ਤਾਂ ਤਕਰੀਬਨ ਤਿੰਨ ਮਹੀਨਿਆਂ 'ਚ ਸ਼ੂਗਰ ਤੋਂ ਨਿਜਾਤ ਮਿਲ ਜਾਂਦੀ ਹੈ। ਤੁਸੀਂ ਲੱਡੂ ਖਾ ਸਕਦੇ ਹੋ, ਗੁਲਾਬ ਜਾਮਣ, ਰਸਗੁੱਲੇ ਬਿਲਕੁਲ ਖਾ ਸਕ- ਸਕਦੇ ਹੋ, ਤੰਦਰੁਸਤੀ ਦੀ ਖੁਸ਼ਹਾਲੀ ਭਰੀ ਜ਼ਿੰਦਗੀ ਜਿਉ ਸਕਦੇ ਹੋ, ਪਰ ਯੋਗ ਨਾਲ ਜੁੜਨਾ ਪਏਗਾ, ਹਰ ਗੱਲ ਸਮਝ ਕੇ ਕਰਨੀ ਪਏਗੀ। ਮੈਂ ਕਿਸੇ ਦੀ ਆਲੋਚਨਾ ਨਹੀਂ ਕਰਦਾ, ਸਾਡੇ ਵਾਂਗ ਹੋਰ ਵੀ ਅਨੇਕਾਂ ਲੋਕ ਯੋਗ ਕਰਵਾ ਰਹੇ ਨੇ, ਪਰ ਜੋ ਸਾਡੇ ਸੈਂਟਰ ਦੇ ਨਤੀਜੇ ਨੇ, ਇਹ ਪਿੱਛੇ ਜਿੰਨੇ ਭੈਣ ਭਰਾ ਬੈਠੇ ਨੇ, ਹਾਂਜੀ, ਸਾਰੇ ਠੀਕ ਹੋ ਕੇ ਜਾਂਦੇ ਨੇ ਜੀ।
ਹੱਥ ਖੜਾ ਕਰੋ ਜਿਹੜੇ ਇਸ ਗੱਲ ਨਾਲ ਸਹਿਮਤ ਨੇ ਵੀ ਇੱਥੇ ਆਏ ਸਾਰੇ ਠੀਕ ਹੋ ਕੇ ਜਾਂਦੇ ਨੇ। ਅੱਜ ਤੱਕ ਦੇ ਸਾਡੇ ਨਤੀਜੇ ਸੌ ਪਰਸੈਂਟ ਨੇ ਜੀ। ਕੋਈ ਅਸੀਂ ਇੱਥੇ ਆਇਆ ਤੋਂ ਖਰਚਾ ਨਹੀਂ ਲੈਂਦੇ ਜੀ, ਕੋਈ ਸਾਡਾ ਕਮਾਈ ਦਾ ਮੰਤਵ ਨਹੀਂ ਹੈ, ਸੇਵਾ ਦਾ ਮੰਤਵ ਹੈ। ਤੁਸੀਂ ਵੀ ਆ ਸਕਦੇ ਹੋ, ਪਿੰਡ ਸਤੀਏਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਸਾਡਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਬਹੱਤਰ ਉਣੰਜਾ ਛੇ ਸੌ ਚਾਲੀ। ਦੂਰੋਂ ਆਉਂਦੇ ਹੋ ਤਾਂ ਤੁਹਾਨੂੰ ਰਿਹਾਇਸ਼, ਖਾਣੇ ਦਾ ਵੀ ਜਿਹੜਾ ਹੈਗਾ ਉਹ ਸਿਸਟਮ ਇੱਥੇ ਮਿਲ ਜਾਵੇਗਾ। ਕੋਈ ਵੀ ਭੈਣ ਭਰਾ ਜੇ ਕੋਈ ਤੁਹਾਡਾ ਅਜਿਹੀਆਂ ਸਮੱਸਿਆ ਤੋਂ ਪੀੜਤ ਹੈ ਤਾਂ ਹਰ ਤਰ੍ਹਾਂ ਦੀ ਸਮੱਸਿਆ ਦਾ ਹੱਲ ਇੱਥੇ ਲੱਭ ਸਕਦਾ। ਫਿਰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਤੁਹਾਡਾ ਬਹੁਤ ਬਹੁਤ ਧੰਨਵਾਦ।